ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 10 ਅਧਿਆਇ ਉਸ ਦੀ 28 ਆਇਤ ਵਿੱਚ ਲਿਖਿਆ ਹੈ, "ਅਰ ਉਹਨਾਂ ਕੋਲੋਂ ਨਾ ਡਰੋ ਜਿਹੜੇ ਦੇਹੀ ਨੂੰ ਮਾਰ ਸੁੱਟਦੇ ਹਨ, ਪਰ ਰੂਹ ਨੂੰ ਨਹੀਂ ਮਾਰ ਸਕਦੇ। ਸਗੋਂ ਉਸੇ ਕੋਲੋਂ ਡਰੋ ਜਿਹੜਾ ਦੇਹੀ ਅਤੇ ਰੂਹ ਦੋਹਾਂ ਦਾ ਨਰਕ ਵਿੱਚ ਨਾਸ਼ ਕਰ ਸਕਦਾ ਹੈ।" ਨਰਕ ਉਹ ਜਗ੍ਹਾ ਹੈ ਜੋ ਪਰਮੇਸ਼ਰ ਦੇ ਦੁਆਰਾ ਪਾਪੀ ਮਨੁੱਖਾਂ ਨੂੰ ਸਜ਼ਾ ਦੇ ਰੂਪ ਦੇ ਵਿੱਚ ਠਹਿਰਾਈ ਗਈ ਹੈ, ਜਿਸ ਦਾ ਜ਼ਿਕਰ ਪ੍ਰਭੂ ਯੀਸ਼ੂ ਮਸੀਹ ਜੀ ਇਸ ਵਚਨ ਦੇ ਵਿੱਚ ਕਰ ਰਹੇ ਹਨ। ਨਰਕ ਦੇ ਬਾਰੇ ਵਿੱਚ ਮੈਂ ਤੁਹਾਡੇ ਨਾਲ ਪੰਜ ਸੱਚਾਈਆਂ ਨੂੰ ਸਾਂਝਾ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਦੇ ਵਿੱਚੋਂ ਤੀਸਰੀ ਹੈ ਕਿ ਨਰਕ ਇੱਕ ਯਾਦ ਰੱਖਣ ਵਾਲਾ ਸਥਾਨ ਹੈ। ਜੋ ਕੋਈ ਨਰਕ ਦੇ ਵਿੱਚ ਪਰਮੇਸ਼ਰ ਦੀ ਸਜ਼ਾ ਨੂੰ ਪ੍ਰਾਪਤ ਕਰਦਾ ਹੈ, ਉਹ ਆਪਣੇ ਸੰਪੂਰਨ ਜੀਵਨ ਨੂੰ ਹਮੇਸ਼ਾ ਚੇਤੇ ਰੱਖਦਾ ਹੈ। ਉਸ ਦੇ ਜੀਵਨ ਦੇ ਦਰਦ, ਦੁੱਖ, ਜਲਨ ਅਤੇ ਪੀੜਾ ਨੂੰ ਉਹ ਯਾਦ ਰੱਖਦਾ ਹੈ। ਇੰਨਾ ਹੀ ਨਹੀਂ, ਉਸਨੇ ਇਸ ਧਰਤੀ ਦੇ ਉੱਤੇ ਜੋ ਆਪਣਾ ਜੀਵਨ ਬਤੀਤ ਕੀਤਾ ਹੈ, ਹਰ ਇੱਕ ਦਿਨ ਨੂੰ ਉਹ ਯਾਦ ਕਰਦਾ ਹੈ। ਉਸ ਦੇ ਵਿਚਾਰ, ਚਾਲ ਚੱਲਣ, ਉਸ ਦੇ ਕੰਮ, ਵਿਵਹਾਰ ਅਤੇ ਖੁਸ਼ਖਬਰੀ ਦਾ ਇਨਕਾਰ ਅਤੇ ਪ੍ਰਭੂ ਯੀਸ਼ੂ ਮਸੀਹ ਦਾ ਤਿਰਸਕਾਰ, ਸਭ ਕੁਝ ਉਸ ਨੂੰ ਯਾਦ ਆਉਂਦਾ ਹੈ। ਇੱਕ ਪਾਣੀ ਦੀ ਬੂੰਦ ਦੇ ਲਈ ਉਹ ਉੱਥੇ ਤਰਸਦਾ ਹੈ, ਕਿਉਂਕਿ ਉੱਥੇ ਦੀ ਅੱਗ ਕਦੇ ਵੀ ਬੁਝਦੀ ਨਹੀਂ ਹੈ। ਉਹ ਵਿਅਕਤੀ ਨਾ ਕੇਵਲ ਆਪਣੇ ਹੀ ਜੀਵਨ ਦੇ ਲਈ ਪਛਤਾਉਂਦਾ ਹੈ, ਪਰੰਤੂ ਉਹ ਚਾਹੁੰਦਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਉਸਦੇ ਸਕੇ ਸੰਬੰਧੀ ਅਤੇ ਮਿੱਤਰਾਂ ਨੂੰ ਵੀ ਇਸ ਸੱਚਾਈ ਦੇ ਬਾਰੇ ਪਤਾ ਚੱਲ ਜਾਏ ਅਤੇ ਉਹ ਉਸ ਨਰਕ ਦੀ ਅੱਗ ਤੋਂ ਬਚ ਜਾਣ। ਪਰ ਪਿਆਰੋ, ਉਸ ਸਮੇਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਇਸੇ ਹੀ ਸਜ਼ਾ ਤੋਂ ਮਨੁੱਖਾਂ ਨੂੰ ਬਚਾਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਕਲਵਰੀ ਦੀ ਸਲੀਬ ਦੇ ਉੱਤੇ ਬਲੀਦਾਨ ਹੋਏ ਅਤੇ ਉਸ ਨਰਕ ਦੀ ਸਜ਼ਾ ਦੇ ਵਿੱਚੋਂ ਮਨੁੱਖਾਂ ਨੂੰ ਬਚਾਉਣ ਦੇ ਲਈ ਉਹਨਾਂ ਨੇ ਕਿਹਾ ਕਿ ਜੋ ਕੋਈ ਮੇਰੇ ਉੱਤੇ ਵਿਸ਼ਵਾਸ ਕਰੇਗਾ, ਉਹ ਸਦਾ ਦਾ ਜੀਵਨ ਪ੍ਰਾਪਤ ਕਰੇਗਾ। ਪਿਆਰੋ, ਉਹ ਅਰਥਾਤ ਫਿਰ ਸਵਰਗ ਦੇ ਵਿੱਚ ਆਪਣਾ ਟਿਕਾਣਾ ਪ੍ਰਾਪਤ ਕਰਦਾ ਹੈ। ਤੁਸੀਂ ਵੀ ਇਹੋ ਜਿਹੇ ਭਿਆਨਕ ਨਰਕ ਦੇ ਵਿੱਚੋਂ ਬਚ ਸਕੋ। ਪਰਮੇਸ਼ਰ ਦੇ ਅੱਗੇ ਅੱਜ ਮੇਰੀ ਤੁਹਾਡੇ ਸਾਰਿਆਂ ਲਈ ਇਹੀ ਪ੍ਰਾਰਥਨਾ ਹੈ। ਧੰਨਵਾਦ।
ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।